ਅੱਜ ਲੁਧਿਆਣਾ ਦੇ ਇਤਿਹਾਸਕ ਜਾਮਾ ਮਸਜਿਦ ਦੇ ਬਾਹਰ ਜੁਮੇ ਨਮਾਜ਼ ਤੋਂ ਬਾਅਦ ਲੁਧਿਆਣਾ ਜਮਾਤ ਏ ਕਾਦੀਆਨੀ ਦਾ ਪੁਤਲਾ ਫੂਕ ਕੇ ਜ਼ੋਰਦਾਰ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਇਸ ਦੌਰਾਨ ਸ਼ਾਹੀ ਇਮਾਮ ਪੰਜਾਬ ਵੱਲੋਂ ਕਿਹਾ ਗਿਆ ਕਿ ਪਾਕਿਸਤਾਨ ਤੋਂ ਯਾਤਰੀਆਂ ਦੇ ਭੇਸ ਵਿੱਚ ਆਉਣ ਵਾਲੇ ਆਤੰਕਵਾਦੀਆਂ ਦੇ ਗੁਰਗਿਆਂ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼ਾਹੀ ਇਮਾਮ ਵੱਲੋਂ ਪੱਤਰਕਾਰਾਂ ਨਾਲ ਹੋਰ ਕੀ ਗੱਲਬਾਤ ਕੀਤੀ ਗਈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਜੁਮੇ ਦੀ ਨਮਾਜ਼ ਤੋਂ ਬਾਅਦ ਭਾਰਤ ਦੀ ਜੰਗ ਆਜ਼ਾਦੀ 'ਚ ਜਿਹੜੀ ਸਾਡੀ ਸੰਸਥਾ ਸ਼ੁਰੂ ਤੋਂ ਸ਼ਾਮਿਲ ਰਹੀ, ਮਜਲਿਸ ਅਹਿਰਾਰ ਇਸਲਾਮ ਹਿੰਦ, ਉਹਦੇ ਵੱਲੋਂ ਕਾਦੀਆਨੀ ਜਮਾਤ ਦਾ ਇੱਕ ਪੁਤਲਾ ਜਿਹੜਾ ਹੈ ਉਹ ਫੂਕਿਆ ਗਿਆ ਤਾਂ ਕਿ ਕੇਂਦਰ ਸਰਕਾਰ ਨੂੰ ਅਸੀਂ ਇਹ ਸੁਨੇਹਾ ਦੇ ਸਕੀਏ ਕਿ ਪਾਕਿਸਤਾਨ ਤੋਂ ਜਿਹਨਾਂ ਵੀ ਕਾਦੀਆਨੀਆਂ ਨੂੰ ਵੀਜ਼ਾ ਦਿੱਤਾ ਜਾਂਦਾ ਹੈ, ਉਹਨਾਂ ਦੇ ਵਿੱਚ ਬਹੁਤ ਸਾਰੇ ਉੱਥੇ ਦੀ ਏਜੰਸੀਆਂ ਦੇ ਲੋਕ ਸ਼ਾਮਲ ਹੁੰਦੇ ਆ, ਜਿਨ੍ਹਾਂ ਦੇ ਜਾਣ ਤੋਂ ਬਾਅਦ ਹਰ ਵਾਰੀ ਕੋਈ ਨਾ ਕੋਈ ਵੱਡਾ ਹਾਦਸਾ ਜਿਹੜਾ ਹੈ ਭਾਰਤ ਦੇ ਵਿੱਚ ਹੁੰਦਾ। ਤੇ ਇਸ ਲਈ ਸਰਕਾਰ ਨੂੰ ਸੁਚੇਤ ਕਰਨ ਦੇ ਲਈ ਕਿ ਜਿਹੜੇ ਵੀ ਲੋਕ ਧਰਮ ਦੇ ਨਾਂ ਤੇ ਧਰਮ ਪਰਿਵਰਤਨ ਕਰਨ ਦੇ ਲਈ ਔਰ ਅੰਗਰੇਜ਼ ਦੇ ਸਮੇਂ ਤੋਂ ਭਾਰਤ ਦੇ ਖਿਲਾਫ ਇੱਕ ਵੱਡੀ ਸਾਜ਼ਿਸ਼ ਰਚਦੇ ਆ ਰਹੇ ਹੈ, ਉਹਨਾਂ ਦੇ ਜਿਹੜੇ ਵੀ ਲੋਕ ਭਾਰਤ 'ਚ ਆਉਣਾ ਚਾਹੁੰਦੇ ਉਹਨਾਂ ਤੇ ਪਾਬੰਦੀ ਲਾਈ ਜਾਏ। ਪਿਛਲੀ ਦੋ ਦਹਾਈਆਂ ਦੇ ਵਿੱਚ ਕਈ ਅੱਤਵਾਦੀ ਸੰਗਠਨਾਂ ਦੇ ਲੋਕ ਕਾਦੀਆਨ ਤੋਂ ਫੜੇ ਗਏ, ਜਿਨ੍ਹਾਂ ਦੇ ਐਫ ਆਈ ਆਰਾਂ ਦਰਜ ਹੋਈਆਂ, ਸਜ਼ਾਵਾਂ ਹੋਈਆਂ। ਉਹਦੇ ਬਾਵਜੂਦ ਹਜੇ ਵੀ ਉੱਥੇ ਤੋਂ ਕਈ ਲੋਕਾਂ ਨੂੰ ਕਾਦੀਆਨ ਦਾ ਵੀਜ਼ਾ ਜਿਹੜਾ ਹੈ ਪੰਜਾਬ ਭਾਰਤ ਦਾ ਜਿਹੜਾ ਹੈ ਉਹ ਦਿੱਤਾ ਜਾਂਦਾ। ਮੈਂ ਉੱਦਾਂ ਤੁਹਾਨੂੰ ਦੱਸਦਾ ਜਿਹਦਾ ਪਿਛੋਕੜ ਇਹ ਹੈ ਕਿ ਭਾਰਤ ਦੀ ਜਦੋਂ ਜੰਗ ਆਜ਼ਾਦੀ ਅਠਾਰਾਂ ਸੌ ਸਤਵੰਜਾ 'ਚ ਤੇਜ਼ ਹੋਣ ਲੱਗੀ ਸੀ ਤੇ ਅੰਗਰੇਜ਼ਾਂ ਨੇ ਮੁਸਲਮਾਨਾਂ ਨੂੰ ਆਜ਼ਾਦੀ ਦੀ ਲੜਾਈ ਤੋਂ ਅਲੱਗ ਕਰਨ ਦੇ ਲਈ ਮਿਰਜ਼ਾ ਗੁਲਾਮ ਕਾਦੀਆਨੀ ਨਾਂ ਦੇ ਇੱਕ ਬੰਦੇ ਤੋਂ ਇਸਲਾਮ ਧਰਮ ਦੇ ਵਿੱਚ ਇੱਕ ਨਵਾਂ ਪੰਥ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਜਿਹਨੂੰ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ ਉਸ ਵੇਲੇ ਨਕਾਰ ਦਿੱਤਾ। ਔਰ ਅੱਜ ਵੀ ਜਦ ਪੂਰੀ ਦੁਨੀਆ ਦੇ ਮੁਸਲਮਾਨ, ਚਾਹੇ ਉਹ ਮੁਸਲਮਾਨ ਸੁੰਨੀ ਹੋਣ, ਸ਼ੀਆ ਹੋਣ, ਦਿਓਬੰਦੀ ਹੋਣ, ਬਰੇਲਵੀ, ਭਾਵੇਂ ਜਿੰਨੇ ਮਰਜ਼ੀ ਫਿਰਕੇ ਹੋਣ, ਉਹ ਹੱਜ ਦੀ ਨਮਾਜ਼ ਇੱਕੋ ਜਗ੍ਹਾ ਪੜ੍ਹਦੇ ਨੇ, ਇੱਕੋ ਹੀ ਕੁਰਾਨ ਨੂੰ ਮੰਨਦੇ ਨੇ, ਇੱਕੋ ਹੀ ਨਬੀ ਦੀ ਪੈਰਵੀ ਕਰਦੇ ਹੈ ਸੱਲੱਲਾਹੁ ਅਲੈਹਿ ਵਸੱਲਮ। ਲੇਕਿਨ ਕਾਦੀਆਨੀਆਂ ਦੇ ਸੰਬੰਧ ਦੇ ਵਿੱਚ ਪੂਰੀ ਦੁਨੀਆ ਦੇ ਮੁਸਲਮਾਨਾਂ ਦਾ ਫੈਸਲਾ ਹੈ ਕਿ ਇਹ ਇਸਲਾਮ ਤੋਂ ਛੇਕੇ ਹੋਏ ਨੇ, ਕਿਉਂਕਿ ਇਹਨਾਂ ਨੇ ਭਾਰਤ ਦੀ ਜੰਗ ਆਜ਼ਾਦੀ ਦੇ ਨਾਲ ਗੱਦਾਰੀ ਕੀਤੀ, ਅੰਗਰੇਜ਼ ਦਾ ਸਾਥ ਦਿੱਤਾ ਔਰ ਉਸ ਸਮੇਂ ਜਿਹੜਾ ਹੈ ਇਹਨਾਂ ਨੇ ਅੰਗਰੇਜ਼ ਨੂੰ ਸਹੀ ਦੱਸਿਆ ਔਰ ਉਹਦੇ ਹੱਕ ਦੇ ਵਿੱਚ ਫਤਵੇ ਔਰ ਕਿਤਾਬਾਂ ਲਿਖਦੇ ਰਹੇ। ਅੱਜ ਵੀ ਭਾਰਤ ਦੀ ਸੁਤੰਤਰਤਾ ਤੋਂ ਬਾਅਦ ਕੁਝ ਐਸੇ ਲੋਕ ਮੌਜੂਦ ਨੇ ਜਿਹੜੇ ਸਮਝਦੇ ਕਿ ਸ਼ਾਇਦ ਕਾਦੀਆਨੀਆਂ ਦਾ ਸਾਥ ਇਸ ਲਈ ਦੇਣਾ ਚਾਹੀਦਾ ਕਿ ਇਹ ਮੁਸਲਮਾਨਾਂ ਦੇ ਖਿਲਾਫ ਨੇ। ਨਹੀਂ, ਮੁਸਲਮਾਨਾਂ ਦੇ ਖਿਲਾਫ ਹੋਣਾ ਕੋਈ ਬੜੀ ਬਾਤ ਨਹੀਂ ਹੈ, ਦੇਸ਼ ਦਾ ਗੱਦਾਰ ਹੋਣਾ ਬੜੀ ਬਾਤ ਹੈ। ਤੇ ਇਸ ਲਈ ਮੈਂ ਭਾਰਤ ਸਰਕਾਰ ਨੂੰ ਫਿਰ ਇੱਕ ਵਾਰੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਵੀ ਲੋਕ ਪਾਕਿਸਤਾਨ ਤੋਂ ਕਾਦੀਆਨੀਆਂ ਦਾ ਪਹਿਨਾਵਾ ਪਹਿਨ ਕੇ ਭਾਰਤ ਆਉਂਦੇ ਨੇ ਔਰ ਆ ਕੇ ਰੈਕੀਆਂ ਕਰਦੇ ਨੇ, ਇਹਨਾਂ ਦੀ ਉੱਚ ਪੱਧਰੀ ਜਾਂਚ ਵੀ ਹੋਣੀ ਚਾਹੀਦੀ ਹੈ ਔਰ ਇਹਨਾਂ ਦਾ ਵੀਜ਼ਾ ਜਿਹੜਾ ਉਹ ਕੈਂਸਲ ਕੀਤਾ ਜਾਵੇ।
ਜੇ ਵੀਜ਼ਾ ਕੈਂਸਲ ਨਹੀਂ ਕਰਦੇ ਤਾਂ ਤੁਹਾਡੇ ਵੱਲੋਂ ਕੀ ਕੀਤਾ?
ਅਸੀਂ ਤਾਂ ਲਗਾਤਾਰ ਸੁਚੇਤ ਕਰਦੇ ਹੀ ਆ ਰਹੇ ਹਾਂ ਪਿਛਲੇ ਇੱਕ ਸੌ ਸਾਲ ਤੋਂ। ਜਦੋਂ ਇਹਨਾਂ ਨੇ ਫਿਤਨਾ ਸ਼ੁਰੂ ਕੀਤਾ ਸੀ, ਉਦੋਂ ਲਗਾਤਾਰ ਪੂਰੇ ਦੇਸ਼ 'ਚ ਮੁਸਲਮਾਨ ਸੁਚੇਤ ਨੇ। ਭਾਰਤ ਦੇ ਹਿੰਦੂ, ਸਿੱਖ, ਈਸਾਈ ਭਾਈਚਾਰਾ, ਦਲਿਤ ਭਾਈਚਾਰੇ ਨੂੰ ਵੀ ਸੁਚੇਤ ਕਰਨਾ ਚਾਹੁੰਦੇ, ਕਿਉਂਕਿ ਇਹ ਇਕੱਲਾ ਸਿਰਫ ਮੁਸਲਮਾਨਾਂ ਦੇ ਨਾਲ ਹੀ ਇੱਦਾਂ ਨਹੀਂ ਕਰ ਰਹੇ, ਇਹ ਬਾਕੀ ਧਰਮਾਂ ਦੇ ਲੋਕਾਂ ਦਾ ਵੀ ਧਰਮ ਪਰਿਵਰਤਨ ਕਰਾਉਣ ਦੀ ਬਾਰ-ਬਾਰ ਕੋਸ਼ਿਸ਼ ਕਰ ਰਹੇ।